ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
हम झारखंड के भैया नहीं है, अपन झारखंड के।
ਤੁਸੀਂ ਸਾਰੇ ਭਈਏ ਹੀ ਹੋ।
ऐसी ना ठोके
ਤੇ ਤੁਸੀਂ ਉੱਥੇ ਕਰਿਆ ਨਹੀਂ, ਉਹਨੂੰ ਹਟਾਇਆ ਨਹੀਂ ਫਿਰ ਤੁਸੀਂ?
पति कभी नहीं
ਤੁਸੀਂ ਹਟਾਇਆ ਨਹੀਂ ਉੱਥੇ?
मेरे पति कभी गलत कर नहीं सकते ना पति मेरा गलत ना मेरा पति कभी गलत है नहीं।
ਕੋਈ ਨਹੀਂ ਆਂਟੀ, ਜੇ ਆਂਟੀ ਜਾ ਜਾ ਆਂਟੀ ਕੋਈ ਜੇ ਵੀਡੀਓ ਚ ਨਾ ਹੋਏ ਤੇ ਗੱਲ ਤੇ ਕਾਰਵਾਈ ਨਹੀਂ ਜੋ ਬਾਈ ਤੁਹਾਨੂੰ ਯਕੀਨ।
ਮੇਰਾ ਪਿੰਡ ਲਹਿਰਾ ਸੰਧਾ, ਕਰਮੀ ਸਿੱਧੂ, ਅੰਪਲਾਈ ਸੰਘਰਸ਼ ਯੂਨੀਅਨ ਦਾ ਬਿਜਲੀ ਬੋਰਡ ਦੀ ਸੂਬਾ ਪ੍ਰਧਾਨ। ਬੇਨਤੀ ਇਹ ਹੈ ਬਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ ਭਾਵੇਂ ਉਹ ਪ੍ਰਵਾਸੀ ਆ ਭਾਵੇਂ ਕੋਈ ਵੀ ਆ, ਸਾਡੇ ਕੰਨੀ ਉਹ ਰਹਿਣ ਜੀ ਸਦਕੇ ਰਹਿਣ, ਪਰ ਜਿਹੜਾ ਉਹ ਆ ਅੰਤਕ ਮਚਾਇਆ ਉਹਨਾਂ ਨੇ, ਇਹ ਬਹੁਤ ਗਲਤ ਗੱਲ ਆ। ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ 'ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ ਵੀਹ ਰੁਪਈਆਂ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਤਾ, ਪਾੜਿਆ ਕਾਹਦੇ ਨਾਲ? ਬੱਟੇ ਨਾਲ। ਬੱਟਾ ਮਾਰ ਮਾਰ ਕੇ ਉਹਦੇ ਸਿਰ ਪਾੜਤਾ ਤੇ ਉੱਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ, ਪੰਜ ਦਿਨ ਹੋ ਗਏ, ਹਜੇ ਕੋਈ ਕਾਰਵਾਈ ਨਹੀਂ। ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ, ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਸਓ ਕੋਲੇ, ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ, ਜਿਹੜੇ ਜਿਹਨਾਂ ਨੇ ਕਾਰਵਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ, ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ। ਪਰ ਜੇ ਹੁਣ ਇਹ ਕਹਿੰਦੇ ਆ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ ਸੱਤ ਇਕਵੰਜਾ ਦਾ ਰੂਪ ਦੇਵਾਂਗੇ ਜਾਂ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਤੇ ਫੇਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ, ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ। ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ, ਸਾਨੂੰ ਉਹਤੇ ਕੋਈ ਇਤਰਾਜ਼ ਨਹੀਂ, ਆਪਦਾ ਰਹੇ, ਪਰ ਜੇ ਉਹ ਸਾਡੇ ਸਿਰ ਪਾੜਨਗੇ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ, ਆਸ਼ਕੀਆਂ ਕਰਨਗੇ, ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹੁਸ਼ਿਆਰਪੁਰ ਦੇਖਿਆ ਉਹ ਇਹੋ ਜਿਹੇ ਕੇਸ ਕਰਨਗੇ, ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦੇਈਏ।
ਇਹ ਸਾਡੇ ਪਿੰਡਾਂ ਵਾਲਿਆਂ ਦੇ ਫੈਸਲੇ ਰੱਖ ਲਓ, ਕਮੇਟੀਆਂ ਦੇ ਫੈਸਲੇ ਰੱਖ ਲਓ, ਦਿਨੋਂ ਦਿਨ ਇਹ ਹਜੇ ਮੁਹਿੰਮ ਇਹ ਜਿਹੜੀ ਆ ਇਹ ਚੱਲੀ ਆ, ਇਹਨੇ ਬਹੁਤ ਭਖਣਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ, ਜਿੰਨੀ ਕਾਰਵਾਈ ਬਣਦੀ ਆ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ, ਜੇ ਮਾਹੌਲ ਨੂੰ ਠੀਕ ਰੱਖਣਾ। ਜੇ ਮਾਹੌਲ ਨੂੰ ਇਹਨਾਂ ਨੇ ਆਪਾਂ ਪੰਜਾਬ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਖਰਾਬ ਕਰਨਾ, ਫਿਰ ਉਹਨਾਂ ਦੇ ਹੱਥ 'ਚ। ਕੋ ਸਾਡਾ ਸਟੈਪ ਕੋਈ ਨਹੀਂ, ਸਾਡਾ ਸਟੈਪ ਇਹ ਆ, ਅਸੀਂ ਕਹਿੰਦੇ ਵੀ ਕਾਨੂੰਨ ਆਪਦੇ ਹਿਸਾਬ ਨਾਲ ਕਾਰਵਾਈ ਕਰੇ। ਜੇ ਨਹੀਂ ਕਰਦੇ ਕਾਰਵਾਈ ਤਾਂ ਸਾਡਾ ਜਿਹੜਾ ਪਿੰਡਾਂ ਦਾ ਏਕਾ, ਉਹ ਇਕੱਠ ਜਿਵੇਂ ਪਹਿਲਾਂ ਹੋਇਆ ਸੀ ਉਹ ਦੁਬਾਰੇ ਵੀ ਹੋਊਗਾ, ਉਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕ ਆਪ ਮੁਹਾਰੇ ਹੋਏ ਵੇ ਆ। ਇਹ ਤੁਸੀਂ ਇਹ ਗੱਲ ਨੂੰ ਨਾ ਮੰਨ, ਇਹਨੂੰ ਮੰਨਣਾ ਪੈਣਾ, ਲੋਕ ਆਪ ਮੁਹਾਰੇ ਹੋਏ ਵੇ ਆ। ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਸੀ ਇੱਥੋਂ ਇਹਨਾਂ ਨੂੰ ਕਹਿ ਕੇ ਨਾਲ ਦੀ ਨਾਲ ਇਹਨਾਂ ਨੂੰ ਤੋਰਿਆ ਗਿਆ ਵੀ ਤੁਸੀਂ ਇੱਥੋਂ ਨਿਕਲ ਜਾਓ, ਨਹੀਂ ਤੁਹਾਡਾ ਨੁਕਸਾਨ ਹੋਣਾ। ਇਹ ਬਚਾਏ ਗਏ ਆ ਲੋਕਾਂ ਤੋਂ, ਪਰ ਇਹ ਮੰਨਣ ਭਾਵੇਂ ਨਾ ਮੰਨਣ, ਇੱਥੇ ਕਿਸੇ ਦੀ ਕੁੱਟਮਾਰ ਨਹੀਂ ਹੋਈ। ਇਹਨਾਂ ਦੀ ਜੇ ਚਾਹੁੰਦੇ ਪਿੰਡਾਂ ਵਾਲੇ ਉਹਨਾਂ ਦੀ ਕੁੱਟਮਾਰ ਵੀ ਕਰ ਸਕਦੇ ਸੀ, ਪਰ ਕਿਸੇ ਨੇ ਇਹ ਜਿਹਾ ਹੱਥ ਹੀ ਨਹੀਂ ਚੱਕਿਆ ਕਿਸੇ ਤੇ। ਉਹ ਉਹਨਾਂ ਨੂੰ ਰੇਹੜੀਆਂ ਲੈ ਕੇ ਖਾਲੀ ਕਰਵਾ ਕੇ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਆਪਦੇ ਭਾਈ ਘਰੋਂ ਘਰ ਜਾਓ, ਕਿਉਂਕਿ ਇੱਥੇ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਇਹ ਗੱਲ ਹੈ।
ਆਪਣਾ ਤੁਹਾਡਾ ਨਾਮ ਦੱਸੋਗੇ, ਪੁਆਇੰਟ ਦੱਸੋਗੇ, ਪੁਆਇੰਟ ਦੱਸਣ ਤੋਂ ਬਾਅਦ ਫਿਰ ਤੁਸੀਂ ਇੱਥੇ ਜਿਹੜਾ ਮੁੱਦਾ ਜਿਹੜੇ ਕਰਕੇ ਇਕੱਠੇ ਹੋਏ ਹੋ ਔਰ ਅੱਗੇ ਦੀ ਕੀ ਸਟ੍ਰੈਟਜੀ ਹੈ।
ਗੁਰਪ੍ਰੀਤ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਸਵਾਲ ਘੱਟ ਕਰੂੰਗਾ, ਤੁਸੀਂ ਆਪਣੇ ਹਿਸਾਬ ਨਾਲ। ਜੀ, ਕੀ ਨਾਮ?
ਗੁਰਪ੍ਰੀਤ ਸਿੰਘ ਹੈ ਜੀ, ਲਹਿਰਾ ਮੁਹੱਬਤੀ, ਆਹੀ ਪਿੰਡ ਆ ਸਾਡਾ।
ਕਿਹੜਾ ਪਿੰਡ ਹੈ ਜੀ? ਕੀ ਗੱਲ ਕੀ ਹੋਈ ਹੈ, ਤੁਸੀਂ ਅੱਜ ਇਕੱਠੇ ਹੋਏ ਹੋ ਇੱਥੇ?
ਇਹ ਬਈ ਪਹਿਲਾਂ ਤਾਂ ਅਸੀਂ ਇਕੱਠੇ ਇਸ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਭਈਆਂ ਨੇ ਛੋਟੇ ਬੱਚੇ ਦੀ ਮੰਨ ਲਓ ਹੱਤਿਆ ਕਰੀ ਹੈ, ਉਹਦੇ ਸੰਬੰਧ 'ਚ ਹੀ ਇਕੱਠੇ ਹੁੰਦੇ ਸੀ। ਪਰ ਉਦੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ। ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ, ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਸੀ, ਭੱਠੇ ਤੇ ਲੱਗਿਆ ਹੋਇਆ, ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ। ਉਹਨੇ ਇੱਥੋਂ ਰੇਹੜੀ ਦੇ ਉੱਤੋਂ ਅਮਰੂਦ ਲਏ ਆ, ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ, ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ, ਉਹ ਕਹਿੰਦਾ ਵੀ ਚਾਲੀ ਰੁਪਏ ਕਿੱਲੋ ਹੈ ਜੀ। ਉਹਨੇ ਚਾਲੀ ਦੇ ਹਿਸਾਬ ਨਾਲ ਬਈ ਪੈਸੇ ਦੇ ਦਿੱਤੇ ਉਹਨੂੰ। ਜਦੋਂ ਉਹਨੂੰ ਦੂਜੇ ਪਾਸੇ ਉਹਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ, ਉਹ ਕਹਿੰਦਾ ਵੀ ਸੱਠ ਰੁਪਏ ਹੈ। ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ ਚਾਲੀ ਦੇ ਹਿਸਾਬ ਨਾਲ ਰੇਟ ਕਰਿਆ ਜੀ, ਚਾਲੀ ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨਾ। ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ, ਗਾਲੀ ਗਲੋਚ ਕਰੀ। ਜਦੋਂ ਉਹ ਤੁਰਨ ਲੱਗਿਆ, ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ। ਇਹਨਾਂ ਨੇ ਪਹਿਲਾਂ ਕਰੇਟ ਮੂਹਰੇ ਸਿੱਟ ਤੇ, ਫਿਰ ਰੇਹੜੀ ਮੂਹਰੇ ਸਿੱਟਤੀ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇਹੜੀ ਦੇ ਉੱਤੇ ਟਰੈਕਟਰ ਚੜ੍ਹ ਗਿਆ। ਇਹਨਾਂ ਨੇ ਮੂਹਰੇ ਸਿੱਟੀ ਆ ਰੇਹੜੀ ਉਹ। ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦਿਸ ਹੀ ਰਹੇ, ਅੱਠ ਨੌ ਬੰਦੇ ਸੀ ਬਾਈ ਬਿਹਾਰੀ। ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦਾ ਸਿਰ ਕੁੱਟਿਆ ਗਿਆ ਪੂਰਾ, ਤੇ ਬੰਦਾ ਯਾਨੀ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੀ ਆ ਉਹ।
ਕਿੰਨੇ ਕਦੋਂ ਦੀ ਘਟਨਾ ਇਹ ਤੇ ਕਿੰਨ ਕਦੋਂ?
ਇਹ ਬੁੱਧਵਾਰ ਦੀ ਘਟਨਾ ਜੀ, ਰਾਤ ਨੂੰ ਕਰੀਬ ਸਾਢੇ ਅੱਠ ਪੌਣੇ ਨੌ ਵਜੇ ਦੀ ਹੈ।
ਕਾਰਨ ਕੀ ਸ- ਅਹ ਕਿੰਨ ਕੀ ਹੈ ਹੁਣ ਸਥਿਤੀ ਕੀ ਹੈ ਉਸ ਵਿਅਕਤੀ ਦੀ?
ਕਿਵੇਂ ਜੀ?
ਸਥਿਤੀ ਕੀ ਹੈ ਜੀ ਉਹ ਬੰਦੇ?
ਸਥਿਤੀ ਕੀ ਹੈ ਉਸ ਦੀ?
ਸੀਰੀਅਸ ਹੈ।
ਹੁਣ ਉਹ ਅੱਗੇ ਨੂੰ ਸੁਧਾਰ ਆ ਜੀ, ਹੁਣ ਅਸੀਂ ਚੱਲੇ ਹਾਂ ਹਸਪਤਾਲ ਦੇ ਵਿੱਚ।
ਤੁਹਾਡੀ ਸਟ੍ਰੈਟਜੀ ਇੱਥੇ ਕੀ ਹੈ? ਇੱਥੇ ਜਿਹੜਾ ਐਨ ਐਚ ਸੱਤਵੰਜਾ ਦੇ ਉੱਤੇ ਅਸੀਂ ਖੜੇ ਹਾਂ, ਐਨ ਐਚ ਸੱਤ ਦੇ ਉੱਤੇ ਅਸੀਂ ਖੜੇ ਹਾਂ, ਇਸ ਇੱਥੇ ਕੀ ਕ- ਕਰ ਰਹੇ ਸੀ, ਧਰਨਾ ਲਗਾਉਣਾ ਅੱਜ?
ਹਾਂਜੀ, ਨਹੀਂ, ਹਜੇ ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ। ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ, ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ।
ਕਿੰਨੇ ਬੰਦਿਆਂ ਦੇ ਖਿਲਾਫ ਤੁਹਾਡਾ ਰੋਸ ਹੈ?
ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ। ਵੈਸੇ ਵੀਡੀਓ ਚਾਰ ਪੰਜ ਬੰਦੇ ਕਲੀਅਰ ਦਿਸ ਰਹੇ ਆ, ਉਹ ਅੱਠ ਨੌ ਬੰਦੇ ਆ, ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ।
ਕਿਸੇ ਬੰਦੇ ਦੀ ਅਰੈਸਟ ਹੋਈ ਹੈ ਜੀ?
ਨਹੀਂ, ਹਜੇ ਕਿਸੇ ਦੀ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਰੇ ਬੰਦਿਆਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਵੇ, ਸਾਰੇ ਬੰਦੇ ਅਰੈਸਟ ਹੋਣ, ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ।
ਜੇ ਨਹੀਂ ਹੁੰਦੇ ਤਾਂ
ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਸਾਡੀ ਕਮੇਟੀ ਬਣੀ ਹੈ ਕੱਲ ਸਤਾਰਾਂ ਮੈਂਬਰੀ, ਉਹਦੇ ਚ ਪਰਿਵਾਰਕ ਮੈਂਬਰ ਵੀ ਹੈ। ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਬਈ।
ਪਿੰਡ ਦੀ ਪੰਚਾਇਤ ਤੁਹਾਡੇ ਨਾਲ ਆ?
ਹਾਂ, ਸਾਰਾ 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 ਪਿੰਡ ਸਾਡੇ ਨਾਲ ਹੈ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਆਪਣਾ ਬਾਈ ਲੱਖੇ ਸਿਧਾਣੇ ਦਾ ਵੀ ਫੋਨ ਆਇਆ, ਉਹ ਵੀ ਸਾਡੇ ਨਾਲ ਹੈ। ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਅੱਛਾ ਭਾਜੀ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇਗੇ, ਜਿਹੜੇ ਕਿ ਪ੍ਰਵਾਸੀ ਨੇਗੇ ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਇਸ ਚੀਜ਼ ਨੂੰ?
ਇਹ ਪ੍ਰਵਾਸੀ ਮਜ਼ਦੂਰਾਂ ਨੂੰ ਨੂੰ ਲੈ ਕੇ।
ਨਹੀਂ, ਅਸੀਂ ਉਹਦੇ ਨਾਲ ਸਹਿਮਤ ਹਾਂ ਬਾਈ ਜੀ। ਗੱਲ ਕਰ ਵੀ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ, ਸਾਡੇ ਪਿੰਡ ਦਾ ਦੋ ਹਜ਼ਾਰ ਪੱਚੀ ਸੌ ਇਹਨਾਂ ਦੀ ਵੋਟ ਹੀ ਬਣਾਈ ਵੀ ਹੋਊਗੀ, ਘਰ ਲਈ ਬੈਠੇ ਆ ਸਾਰੇ। ਉਹਦੇ ਤੇ ਵੀ ਅਸੀਂ ਕਰ ਰਹੇ ਹਾਂ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਛਟਾਈ ਹੋਣੀ ਆ, ਉਹਦੇ 'ਚ ਅਸੀਂ ਕਰਾਂਗੇ ਇਹ ਇਹ ਪੱਖ ਤੇ ਵੀ।
ਨਹੀਂ, ਫਿਰ ਵੋਟਾਂ ਬਣਾਉਣ ਵਾਲਾ ਦੋਸਤ ਆ ਜੀ, ਫਿਰ ਆਪਣੇ ਪੰਜਾਬੀਆਂ ਦੇ ਸਿਰ ਹੀ ਆਉਂਦਾ।
ਹਾਂ ਬਈ, ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ, ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ। ਉਹ ਤਾਂ ਇੱਕ ਘਰ 'ਚ ਹੋ ਸਕਦਾ ਪੰਜਾਹ ਪੰਜਾਹ ਵੋਟਾਂ ਬਣੀਆਂ ਪਈਆਂ ਹੁਣ, ਉਹ ਪੜਤਾਲ ਕਰਾਵਾਂਗੇ ਜੀ ਅਸੀਂ।
ਉਹ ਫਿਰ ਜਿਹੜੇ ਆਪਣੇ ਇਹ ਜਿਹੜੇ ਵੋਟਾਂ ਦੀ ਖਾਤਰ ਇਸ ਤਰ੍ਹਾਂ ਲੋਕ ਵੋਟਾਂ ਬਣਾ ਦਿੰਦੇ ਆ ਜਾਂ ਹੋਰ, ਫਿਰ ਦੋਸ਼ੀ ਤਾਂ ਉਹ ਵੀ ਇਸ ਕੰਮ ਦੇ।
ਬਿਲਕੁਲ ਹੈਗੇ ਆ ਬਈ, ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ।
ਹੁਣ ਮੰਨ ਲਓ ਜਿਹੜੀ ਥਾਂ ਤੇ ਤੁਸੀਂ ਖੜੇ ਹੋ, ਇੱਥੇ ਵੀ ਪ੍ਰਵਾਸੀ ਰੇਹੜੀਆਂ ਲਾ ਕੇ?
ਹਾਂਜੀ ਹਾਂ, ਇੱਥੇ ਹੀ।
ਇਹ ਕੱਲ ਬੰਦ ਕਰਾਈਆਂ ਜੀ ਅਸੀਂ, ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ ਰੇਹੜੀਆਂ ਬੰਦ ਕਰਾਈਆਂ ਇੱਥੇ। ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇਹੜੀਆਂ ਲੱਗੀਆਂ।
ਬਾਕੀ ਜਿਹੜੀਆਂ ਇਹ ਰੇਹੜੀਆਂ ਤੁਸੀਂ ਇਸ ਰੋਡ ਦੇ ਉੱਤੇ ਲੱਗ ਰਹੀਆਂ, ਇਹ ਜਗ੍ਹਾ ਕਿਹਦੀ ਹੈ?
ਇਹ ਤਾਂ ਜਗ੍ਹਾ ਨੈਸ਼ਨਲ ਹਾਈਵੇ ਦੀ ਹੈ ਜੀ, ਸਰਕਾਰੀ ਜਗ੍ਹਾ ਹੀ ਹੈ। ਇੱਧਰ ਪਲਾਂਟ ਦੀ ਜਗ੍ਹਾ ਆ ਗਈ, ਥਰਮਲ ਪਲਾਂਟ ਦੀ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਆਹ ਜਗ੍ਹਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ ਹੈ ਤੇ ਇਹ ਵੀ ਅਗਲੀ ਦੀ ਹੈ।
ਇਹ ਨਜਾਇਜ਼ ਹੈ ਬਾਈ ਜੀ, ਇਹ ਨਜਾਇਜ਼ ਕਬਜ਼ਾ ਹੀ ਹੈ ਜੀ।
ਅੱਛਾ, ਜਿਹੜੇ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ, ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ? ਕੀ ਕਿੰਨੇ ਕੁ ਜਣਿਆਂ ਦੇ ਪਰਚਾ ਦਰਜ ਹੋਇਆ ਹੈਗਾ?
ਪੁਲਿਸ ਨੇ ਬਾਈ ਜੀ ਕੱਲ ਥੋੜੀ ਜੀ ਰਫਤਾਰ ਫੜੀ ਹੈ, ਜਦੋਂ ਅਸੀਂ ਇਕੱਠ ਕਰਿਆ, ਸਾਰੇ ਬੰਦੇ ਗਏ ਆ। ਕੱਲ ਆਏ ਆ ਰੇਡ ਕਰਨ, ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਗਿੱਛ ਵਾਸਤੇ, ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਹੈ, ਕੋਈ ਨਹੀਂ ਫੜਿਆ।
ਠੀਕ ਹੈ ਭਾਈ।
ਠੀਕ ਹੈ ਜੀ, ਧੰਨਵਾਦ।
ਮੇਰਾ ਪਿੰਡ ਜੀ ਲ- ਲਹਿਰਾ ਮੁਹੱਬਤ ਪਿੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਜੁਗਰਾਜ ਸਿੰਘ। ਮੈਂ
ਕੀ ਹੋਇਆ ਕੀ ਆ ਔਰ ਜੋ ਹਾਲਾਤ ਪੰਜਾਬ 'ਚ ਨਜ਼ਰ ਆ ਰਹੇ ਨੇ ਜਾਂ ਇੱਥੇ ਜੋ ਘਟਨਾ ਵਾਪਰੀ ਹੈ?
ਇਹ ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ। ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ। ਮੁੰਡਾ ਤੇ ਅਮਰੂਦ ਲੈਣ ਲੱਗਿਆ, ਉਹ ਕਹਿੰਦੇ ਜੀ ਚਾਲੀ ਰੁਪਏ ਅਮਰੂਦ ਦਾ ਮੁੰਡਾ ਬਸ ਬੈਠਾ ਸੀਗਾ, ਚਾਲੀ ਰੁਪਏ ਲੈ ਤੇ ਪੈਸੇ ਦੇ ਤੇ ਉਹਨੇ। ਜਦੋਂ ਟਰੈਕਟਰ ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗ੍ਰਨੇਡ ਪੂਰੀ ਸੁੱਟ ਤੇ ਰੇਹੜੀ ਪੂਰੀ ਸੁੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਦੋਂ ਕਲੱਚ ਤੋਂ ਚੱਕਿਆ ਗਿਆ ਤਾਂ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ ਜਦੋਂ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਕਿੰਨੇ ਜਣੇ ਸੀ ਉਹ?
ਉਹਦਾ ਦਸ ਬਾਰਾਂ ਬੱਚੇ ਸੀਗੇ ਜੀ, ਜੀ ਕਿੰਨੇ ਸੀ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ।
ਇਹਨਾਂ ਦਾ ਇੱਕ
ਇੱਕ ਸ਼ਹਿਰ ਦੇ ਭਈਆਂ ਦਾ ਜੀ।
ਤੇ ਸਾਡੇ ਇੱਥੇ ਅਹ, ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜੇ ਧਰਨਾ ਵੀ ਲਗਾ?
ਅੱਜ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਦ- ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ।
ਇਹ ਗੁੰਡਾਗਰਦੀ ਬਾਹਲੀ ਹੋਈ ਪਈ ਹੈ ਜੀ ਹੁਣ ਇਹਨਾਂ ਦੀ।
ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਹੈ ਜੀ। ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦੇ ਕੱਟ ਕੀਤੇ ਪਿੰਡ ਦਾ, ਛੇ ਪੰਜ ਛੇ ਸੌ ਬੰਦੇ ਦਾ ਕੱਟ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ, ਅਸੀਂ ਤਿੰਨ ਸੌ ਸੱਤ ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ ਚਿਰ ਤਿੰਨ ਸੌ ਸੱਤ ਨਾ ਕੀਤਾ ਉਹਨਾਂ ਚਿਰ ਅਸੀਂ ਗਾਹਾਂ ਬੀਟ ਕਰਾਂਗੇ।
ਤਿੰਨ ਸੌ ਸੱਤ ਬਣਦੀ ਹੈ ਜੀ, ਇਰਾਦੇ ਕਤਲ ਆ ਜੀ ਉਹਨਾਂ ਦੇ, ਉਹ ਆਪਦੇ ਜਣ ਤੋਂ ਮਾਰ ਕੇ ਛੱਡ ਕੇ ਗਏ ਹੈਗੇ।
ਪਿੰਡ ਦੀ ਪੰਚਾਇਤ ਨੇ, ਗਹਿਰੀ ਭਾਗੀ ਨੇ ਮਤਾ ਪਾਸ ਕੀਤਾ ਹੈਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ, ਜਿਵੇਂ ਜਿਹੜੀ ਜ਼ਮੀਨ ਆ ਜ਼ਮੀਨ ਆ ਨਾ ਲੈ ਸਕੇ, ਕੋਈ ਮਤਾ ਪਾਸ ਕੀਤਾ ਇਦਾਂ ਦਾ।
ਹਾਂਜੀ, ਇੱਥੇ ਵੀ ਹਾਂ ਜੀ, ਅਸੀਂ ਵੀ ਹਾਂ ਅਸੀਂ ਵੀ ਇਹੀ ਕੁਝ ਭਾਲਦੇ ਹਾਂ ਜੀ ਵੀ ਇੱਥੇ ਕੁਛ ਨਾ ਹੋਣਾ ਚਾਹੀਦਾ ਜੀ।
ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਿੰਡ ਦੀ ਪੰਚਾਇਤ ਨਾਲ ਗੱਲ ਕਰੋਗੇ?
ਹਾਂਜੀ ਹਾਂਜੀ।
ਹਾਂ ਜੀ, ਮੈਂ ਵੀ ਸਾਬਕਾ ਐਮ ਸੀ ਹਾਂ ਜੀ। ਹਾਂਜੀ,
ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਹੈਗਾ ਵੀ?
ਅੱਜ ਤਾਂ ਇਹ ਕਹਿੰਦੇ ਭਈਆਂ ਨੂੰ ਭਜਾਉਣਾ ਚਾਹੀਦਾ ਜੀ, ਇੱਥੇ ਰਹਿਣੇ ਚਾਹੀਦੇ। ਇਹਨਾਂ ਨਾ ਜ਼- ਜ਼ਮੀਨ ਹੋਣੀ ਚਾਹੀਦੀ, ਨਾ ਪਲਾਟ ਦੇ ਨਾ ਹੋਣੇ ਚਾਹੀਦੇ, ਇਹਨਾਂ ਇੱਥੇ ਰੇਹੜੀ ਤੇ ਲੱਗਣੀ ਦੇਣੀ ਇਹਨਾਂ ਦੀ।
ਪਿੱਛੇ ਕੋਈ ਉਹ ਸੀਗਾ। ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਅੱਡਾ ਲਾ ਲੈਂਦੇ ਆ, ਉੱਥੇ ਕਿਸੇ ਨੂੰ ਖੜਨ ਨਹੀਂ ਦਿੰਦੇ, ਬਹੁਤ ਧੱਕਾਸ਼ਾਹੀ ਕਰਦੇ ਆ ਉਹ ਪੰਜਾਬੀ ਉਹਨਾਂ ਨੂੰ।
ਤੇ ਉੱਥੇ ਕੀ ਹੋਇਆ ਸੀਗਾ ਜਿੱਥੇ ਤੁਸੀਂ ਇੱਥੇ ਦੇਖਿਆ ਰਾਤ ਨੂੰ ਸੀ ਤੁਸੀਂ ਮੌਕੇ ਤੇ ਮੌਜੂਦ ਹੋ ਤਾਂ?
ਨਹੀਂ, ਮੌਕੇ ਤੇ ਨਹੀਂ ਮੌਜੂਦ ਸੀਗੇ ਜੀ। ਮੌਕੇ ਤੇ ਜੋ ਦੱਸਦੇ ਵਾਲੇ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ ਪੰਜ ਚਾਰ ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਹੂੰ। ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ, ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈਗੀ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਆ।
ਇੱਥੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ।
ਨਹੀਂ, ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਹੂੰ। ਇਹ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ। ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹੋਇਆ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਡਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ, ਠੀਕ ਹੈ ਨਾ ਜੀ।
ਹੂੰ।
ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ।
ਹੂੰ।
ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦਾ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ, ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਇਹਦੇ ਵਿੱਚ।
ਅੱਛਾ, ਜਿਹੜਾ ਹੋਣਾ ਕੀ ਚਾਹੀਦਾ ਹੈਗਾ ਫਿਰ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੇਖ?
ਹੋਣਾ ਤਾਂ ਇਹ ਚਾਹੀਦਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ ਦਾ ਅਸੀਂ ਆਪਦਾ ਸਾਮ ਆਪਦੀ ਦੁਕਾਨਦਾਰੀ, ਆਪਦੀਆਂ ਜ਼ਿੰਮੇਵਾਰੀਆਂ ਆਪਦੇ ਪਿੰਡ ਦੇ ਹਿਸਾਬ ਨਾਲ ਚੱਲੀਏ। ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਲੈ ਵੀ ਉਹਦੇ ਵਿੱਚ ਕੀ ਹੈ। ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਹਾਂ ਸਾਡੇ ਬੰਦੇ ਦੀ ਗਲਤੀ ਹੋਊਗੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆਗਾ, ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ, ਕੀ ਵਿਗਾੜਿਆ ਸੀ? ਉਹਦੀ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ। ਤੇ ਉਹ ਹੁਣ ਦੱਸੋ ਲੈ ਵੀ ਇਹ ਕਿਸੇ ਦੇ ਵੱਸ ਦੇ ਬੰਦੇ ਨਹੀਂ ਹੁੰਦੇ, ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ।
ਹੂੰ
ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜ਼ੀ, ਪੰਜਾਬ ਦੇ ਵਿੱਚ ਇੱਕ ਹਮਦਰਦੀ ਆ, ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ, ਉਹਨੂੰ ਜਗ੍ਹਾ ਦਿੰਦਾ, ਖਾਣ ਪੀਣ ਨੂੰ ਵੀ ਦਿੰਦਾ, ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਹਾਵੀ ਹੁੰਦਾ ਹੋ ਜਾਂਦਾ ਜੀ।
ਬਿਲਕੁਲ ਹਾਵੀ ਹੋ ਜਾਂਦਾ ਗਾ। ਤੇ ਹੋਣਾ ਕੀ ਚਾਹੀਦਾ ਫਿਰ ਤੁਹਾਡੇ ਮੁਤਾਬਕ ਵੀ ਇਹਨਾਂ ਤੇ ਜਿਹੜਾ ਐਕਸ਼ਨ ਚੱਲ ਰਿਹਾ?
ਹੋਣਾ ਚਾਹੀਦਾ ਜਿਹੜੇ ਮੰਨ ਲਓ ਹੁਣ ਜਿਹੜੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਹੋ ਕੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਤੇ ਛੱਟਾਂ ਮਾਰੀਆਂ ਨੇ।
ਤੇ ਜਿਹੜਾ ਹੋਰ ਜਿਸ ਤਰੀਕੇ ਨਾਲ ਮੂਵਮੈਂਟ ਚਲਾਈ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ।
ਹਾਂਜੀ, ਇਹ ਹੋਣਾ ਚਾਹੀਦਾ ਜੀ, ਕਿਉਂਕਿ ਜੇ ਮੰਨ ਲਓ ਹੁਣ ਪੰਜਾਬੀ ਨੂੰ ਕਹਿ ਦਿੰਦੇ ਕੰਮ ਨਹੀਂ ਕਰਦਾ, ਨਿਕੰਮਾ ਗਾ, ਲੇਕਿਨ ਜਦੋਂ ਉਹਨੂੰ ਕੰਮ ਕਰਨ ਨੂੰ ਮਿਲ ਹੀ ਨਹੀਂ ਰਿਹਾ, ਉਹ ਕੰਮ ਕਰੇਗਾ ਤਾਂ ਕਰੇਗਾ ਕਿੱਥੇ? ਹੁਣ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਆ। ਹੁਣ ਦਾ ਆਪਣੇ ਸਬਜ਼ੀ ਮੰਡੀ ਵਗ ਜਾਓ, ਕਿਤੇ ਬਾਜ਼ਾਰ 'ਚ ਵਗ ਜਾਓ, ਜਿੱਥੇ ਵੀ ਮਰਜ਼ੀ ਵਗ ਜਾਓ, ਪੰਜਾਬੀ ਨੂੰ ਕੰਮ ਮਿਲੇਗਾ ਤਾਂ ਤਾਂ ਹੀ ਉਹ ਕਰੇਗਾ ਨਾ ਜੀ। ਅੱਜ ਦੇਖੋ ਅਸੀਂ ਅੱਜ ਆ ਬੈਠੇ ਹਾਂ, ਅੱਜ ਜੇ ਸਾਨੂੰ ਜਗ੍ਹਾ ਮਿਲੀ ਆ, ਰੁਜ਼ਗਾਰ ਮਿਲਿਆ ਤਾਂ ਅਸੀਂ ਕੀਤਾ ਨਾ ਜੀ। ਪਹਿਲਾਂ ਇਹ ਤੋਂ ਪਹਿਲਾਂ ਉਹ ਇੱਥੇ ਹਾਵੀ ਸੀਗੇ, ਇੱਥੇ ਬੈਠਣ ਨਹੀਂ ਸੀ ਦਿੰਦੇ ਕਿਸੇ ਨੂੰ, ਖਾਣ ਨਹੀਂ ਸੀ ਦਿੰਦੇ, ਤਾਂ ਕਰਕੇ ਇੱਥੇ ਕੋਈ ਪੰਜਾਬੀ ਉਹ ਨਹੀਂ ਸੀ ਕਰਦਾ। ਹੁਣ ਸਾਨੂੰ ਮੌਕਾ ਮਿਲਿਆ, ਅਸੀਂ ਮੌਕਾ ਸਾਂਭਿਆ ਤੇ ਅਸੀਂ ਆਪਦਾ ਰੁਜ਼ਗਾਰ ਚਲਾਇਆ।